ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। Punjab Farming YouTube channel ਔਰ Facebook page ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਵਾਲੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਜੋਧਪੁਰ ਦੀਆਂ ਢਾਣੀਆਂ ਤੋਂ। ਸੋ ਵੀਡੀਓ ਦੇ ਵਿੱਚ ਜਿਹੜੀ ਤੁਹਾਨੂੰ ਵਹਿੜ ਦਿਖਾ ਰਹੇ ਹਾਂ, ਗਿਰ ਨਸਲ ਦੀ ਵਹਿੜ ਹੈ। ਦੋਸਤੋ, ਇਹ ਵਹਿੜ ਵਿਕਾਊ ਹੈ ਤੇ ਇਹਨੇ ਪਹਿਲੇ ਸੂਏ ਸੂਣਾ। ਅਡਰ ਕੁਆਲਿਟੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਹੁਤ ਸੋਹਣੀ ਅਡਰ ਕੁਆਲਿਟੀ ਹੈ। ਜਿਵੇਂ ਪਹਿਲੇ ਸੂਏ ਸੂਣਾ ਹੈ, ਚੰਗਾ ਦੁੱਧ ਦੇਣ ਦਾ ਅਨੁਮਾਨ ਹੈ। ਬਹੁਤ ਸੋਹਣਾ ਜਿਹੜਾ ਥਣ ਲੇਵਾ ਵਹਿੜ ਨੂੰ ਲੱਗਿਆ। ਅੱਗੇ ਤੋਂ ਤੁਹਾਨੂੰ ਇਹਦੀ ਫੇਸ ਕੁਆਲਿਟੀ ਦਿਖਾਉਣੇ ਆ। ਗਿਰ ਨਸਲ ਦੇ ਵਿੱਚ ਬਹੁਤ ਚੰਗੀ, ਬਹੁਤ ਸੋਹਣੀ ਵਹਿੜ ਹੈ। ਰੰਗ ਰੂਪ ਦੇ ਵਿੱਚ ਵੀ ਬੜੀ ਸੋਹਣੀ ਹੈ। ਬਾਕੀ ਤੁਹਾਨੂੰ ਇਹਦੇ ਬਾਰੇ ਜਿਹੜੀ ਸਾਰੀ ਜਾਣਕਾਰੀ ਹੈ, ਫਾਰਮਰ ਵੀਰ ਨਾਲ ਤੁਹਾਡੀ ਗੱਲ ਕਰਾਵਾਂਗੇ। ਨੇੜੇ ਤੋਂ ਤੁਹਾਨੂੰ ਲੇਵਾ ਫਿਰ ਦਿਖਾਉਣੇ ਆ। ਬਹੁਤ ਚੰਗਾ ਥਣ ਲੱਗਿਆ, ਬਹੁਤ ਚੰਗਾ ਲੇਵਾ ਕੱਢਿਆ। ਕਿਹੜੇ ਬੁੱਲ ਦੀ ਹੈ, ਕੀ ਇਹਦਾ ਰਿਕਾਰਡ ਹੈ, ਕਿੰਨਾ ਟਾਈਮ ਇਹਦੇ ਸੂਣ ਚ ਰਹਿੰਦਾ, ਸਾਰੀ ਗੱਲਬਾਤ ਤੁਹਾਨੂੰ ਫਾਰਮਰ ਨਾਲ ਗੱਲ ਕਰਾ ਕੇ ਅਸੀਂ ਤੁਹਾਨੂੰ ਦੱਸਦੇ ਹਾਂ ਜੀ। ਫਾਰਮਰ ਤੁਹਾਡੇ ਨਾਲ ਹੈ ਤੇ ਤੁਹਾਨੂੰ ਸਾਰੀ ਗੱਲਬਾਤ ਕਰਾਉਣੇ ਆ, ਨਾਲੇ ਉਹਨਾਂ ਤੋਂ ਪੁੱਛਦੇ ਆ ਵੈੜ ਦਾ ਕੀ ਸਟੇਟਸ ਹੈ ਤੇ ਕੀ ਇਹਨਾਂ ਦੀ ਡਿਮਾਂਡ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਬੂਟਾ ਸਿੰਘ ਜੀ ਦਾਨੇਵਾਲਾ ਇਹਨਾਂ ਦਾ ਨਾਮ ਹੈ। ਇਹ ਵੈੜ ਇਹਨਾਂ ਕੋਲੇ ਆ ਔਰ ਇਹ ਜੋਧਪੁਰ ਦੀ ਢਾਣੀ ਦੇ ਵਿੱਚ ਰਹਿੰਦੇ ਆ। ਸੋ ਇਹਨਾਂ ਤੋਂ ਪੁੱਛਦੇ ਆ ਆਪਾਂ ਵੈੜ ਬਾਰੇ। ਹਾਂਜੀ ਬੂਟਾ ਸਿੰਘ ਜੀ, ਇਹ ਆਪਣੇ ਵੈੜ ਬਾਰੇ ਦੱਸੋ ਵੀ ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਤਿੰਨ ਸਾਲ ਉਮਰ ਹੈ ਜੀ।
ਤਿੰਨ ਸਾਲ ਉਮਰ ਹੋ ਗਈ। ਅਹ ਪਤਾ ਆਪਾਂ ਨੂੰ ਕਿਹੜੇ ਸੀਮਨ ਤੋਂ ਹੈ ਜੀ?
ਹਾਂਜੀ ਹਾਂਜੀ, A B S Gobind ਦੀ ਬੱਚੀ ਹੈ ਜੀ ਇਹ। ਇਹਦੀ ਮਾਤਾ ਆਪਣੇ ਕੋਲੇ ਪਹਿਲਾਂ ਸੀ, ਉਹ ਸੇਲ ਕਰ।
ਗੋਬਿੰਦ ਦੀ ਹੈ ਇਹ?
ਹਾਂਜੀ।
ਅਹ ਗੋਬਿੰਦ ਸੀਗਾ ਮੇਰਾ ਖਿਆਲ, ਨਹੀਂ ਉਹ ਕਾ ਨੂਰ ਮਹਿਲ ਦਾ ਗੋਬਿੰਦ, ਨੂਰ ਮਹਿਲ ਦੇ ਗੋਬਿੰਦ ਦੀ ਹੈ, ਠੀਕ ਹੈ।
ਨੂਰ ਮਹਿਲ ਵਾਲਾ ਦਾ, ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਗੋਬਿੰਦ ਦੀ ਹੈ ਜੀ, ਅਹ ਨੂਰ ਮਹਿਲ ਦੀ ਦੀ ਤੇ ਇਹ ਤਿੰਨ ਸਾਲ ਜਿਹੜੀ ਇਹਦੀ ਉਮਰ ਹੈ। ਕਿੰਨੇ ਕੁ ਦਿਨ ਲਊਗੀ ਜੀ ਸੂਣ ਤੇ ਇਹ?
ਇਹ ਹਫਤਾ ਲੈ ਜੂਗੀ ਜੀ।
ਇੱਕ ਹਫ਼ਤਾ ਲੈ ਜਾਊ?
ਹਾਂਜੀ ਹਾਂਜੀ।
ਠੀਕ ਹੈ। ਕੀ ਡਿਮਾਂਡ ਹੈ ਜੀ ਆਪਣੀ?
ਅੱਸੀ ਹਜ਼ਾਰ ਰੁਪਈਆ ਜੀ।
ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ। ਫਾਰਮਰ ਦੇ ਜਿਹੜਾ ਦੱਸਿਆ ਕਿ ਇਹ ਗੋਬਿੰਦ ਬੁੱਲ ਜਿਹੜਾ ਨੂਰ ਮਹਿਲ ਵਾਲਿਆਂ ਕੋਲੇ ਸੀਗਾ, ਉਹਦੀ ਇਹ ਜਿਹੜੀ ਵੱਛੀ ਹੈ। ਇਹਦੀ ਮਦਰ ਵੀ ਆਪਣੇ ਕੋਲੇ ਸੀ, ਉਹ ਵੇਚਤੀ ਤੁਸੀਂ?
ਹਾਂਜੀ, ਵੇਚਤੀ ਜੀ ਅਸੀਂ। ਹਾਂਜੀ।
ਇੱਕ ਇਹਦੀ ਭੈਣ ਹੋਰ ਬਾਹਰ ਖੜੀ ਹੈ, ਉਹ ਵੀ ਦਿਖਾਉਣੇ ਆ ਤੁਹਾਨੂੰ।
ਉਹ ਹੈਗੀ ਹੈ ਜੀ।
ਇਹਦੀ ਦੂਸਰੀ ਜਿਹੜੀ ਇਹ ਉਸੇ ਗਾਂ ਤੋਂ ਇੱਕ ਵੱਛੀ ਹੋਰ ਸੀ, ਉਸ ਤੋਂ ਬਾਅਦ ਇਹਨਾਂ ਨੇ ਗਾਂ ਵੇਚਤੀ ਸੀ। ਸੋ ਬਹੁਤ ਚੰਗੇ ਕੁਆਲਿਟੀ ਦੇ ਵਿੱਚ, ਬਹੁਤ ਵਧੀਆ ਗੁਣਾਂ ਦੇ ਵਿੱਚ ਇਹ ਜਿਹੜੀ ਵੈੜ ਹੈ ਗਿਰ ਨਸਲ ਦੀ। ਕਿਸੇ ਵੀ ਦੋਸਤ ਨੂੰ ਚਾਹੀਦੀ ਹੋਵੇ, ਇਹਨਾਂ ਦਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ, ਤੁਸੀਂ ਇੱਥੇ ਗੱਲ ਕਰਕੇ ਇਹਨਾਂ ਤੋਂ ਖਰੀਦ ਸਕਦੇ ਹੋ। ਬਹੁਤ ਬਹੁਤ ਧੰਨਵਾਦ ਦੋਸਤੋ।